ਭੈਣ ਤੇ ਭਰਾ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਰੱਖੜੀ ਦਾ ਜਿਹੜਾ ਮਾਹੌਲ ਹੈ, ਇਸ ਟਾਈਮ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਦਾ ਨਜ਼ਰ ਆ ਰਿਹਾ ਹੈ। ਤੇ ਭਲੇ ਟਾਈਮ ਦੇ ਵਿੱਚ ਜਿਹੜਾ ਪਹਿਲਾਂ ਇਹ ਮੌਲੀ ਜਾਂ ਧਾਗਾ ਬੰਨ੍ਹਿਆ ਜਾਂਦਾ ਸੀ, ਪਰ ਅੱਜ ਜ਼ਮਾਨਾ ਮਾਡਰਨ ਹੋਣ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਸੁੰਦਰ ਸੁੰਦਰ ਧਾਗਿਆਂ ਦੇ ਉੱਪਰ ਮੋਤੀ ਜਰਕਨ ਜੜਿਆ ਹੋਇਆ ਹੈ ਤੇ ਹੋਰ ਖੂਬਸੂਰਤ ਜਿਹੜੀਆਂ ਰੱਖੜੀਆਂ ਨੇ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਜੇ ਗੱਲ ਕਰੀਏ ਤਾਂ ਇਹ ਉਹ ਰਿਸ਼ਤਾ ਹੈ ਜੋ ਸਾਰੀ ਜ਼ਿੰਦਗੀ ਨਹੀਂ ਭੁਲਾਇਆ ਜਾ ਸਕਦਾ। ਰੱਖੜੀ ਦੇ ਨਾਲ ਜਿਹੜਾ ਭੈਣ ਆਪਣੇ ਭਰਾ ਨੂੰ ਮਿਠਾਈਆਂ ਦੇ ਨਾਲ ਵੀ ਜਿਹੜਾ ਮੂੰਹ ਮਿੱਠਾ ਕਰਵਾਉਂਦੀ ਹੈ ਤੇ ਹਲਵਾਈਆਂ ਦੀ ਦੁਕਾਨ ਤੇ ਵੀ ਬਹੁਤ ਜ਼ਿਆਦਾ ਰਸ਼ ਜਿਹੜਾ ਦੇਖਣ ਨੂੰ ਮਿਲਦਾ ਨਜ਼ਰ ਆਇਆ। ਇਹ ਦਰਸਾਉਂਦਾ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਭੈਣਾਂ ਆਪਣੇ ਭਰਾਵਾਂ ਨੂੰ WhatsApp ਰਾਹੀਂ ਜਿਹੜੀਆਂ ਰੱਖੜੀਆਂ ਬੰਨ੍ਹਦੀਆਂ ਨੇ। ਜੇ ਗੱਲ ਕਰੀਏ ਤਾਂ ਸਮਾਣਾ ਸ਼ਹਿਰ ਦੀ, ਤਾਂ ਬਾਜ਼ਾਰਾਂ ਦੇ ਵਿੱਚ ਖੂਬ ਜਿਹੜੀ ਰੌਣਕ ਹੈ ਦੇਖਣ ਨੂੰ ਮਿਲਦੀ ਨਜ਼ਰ ਆਈ। ਦੁਕਾਨਦਾਰਾਂ ਦਾ ਵੀ ਕਹਿਣਾ ਸੀ ਇਸ ਵਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ ਬਹੁਤ ਹੀ ਵਧੀਆ ਹੈ ਤੇ ਹਰ ਲੜਕੀ ਜਿਹੜੀ ਹੈ ਜਾਂ ਆਪਣੀ ਭੈਣ ਹੈ, ਉਹ ਰੱਖੜੀ ਆਪਣੇ ਭਰਾਵਾਂ ਦੇ ਲਈ ਖਰੀਦ ਰਹੀ ਹੈ। ਡਿੰਪਲ ਗੁਪਤਾ ਤੇ ਪ੍ਰੀਤੀ ਨੇ ਦੱਸਿਆ ਕਿ ਇਹ ਉਹ ਤਿਉਹਾਰ ਹੈ ਜੋ ਸਾਰੀ ਜ਼ਿੰਦਗੀ ਨਹੀਂ ਭੁਲਾਇਆ ਜਾ ਸਕਦਾ। ਅਸੀਂ ਹਰ ਸਾਲ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੇ ਹਾਂ ਤੇ ਉਹਨਾਂ ਦੀ ਲੰਬੀ ਉਮਰ ਦੀ ਮਨੋਕਾਮਨਾਵਾਂ ਵੀ ਮੰਗਦੇ ਹਾਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਆਸ਼ੂ ਜੀ, ਬਾਜ਼ਾਰ ਦੇ ਵਿੱਚ ਰੱਖੜੀ ਦਾ ਤਿਉਹਾਰ ਹੈ, ਨੇੜੇ ਆ ਚੁੱਕਿਆ ਹੈ, ਕਿੱਦਾਂ ਦੀ ਇਸ ਟਾਈਮ ਗਾਹਕੀ ਚੱਲ ਰਹੀ ਹੈ?
ਗਾਹਕ ਬਹੁਤ ਅੱਛਾ ਚੱਲ ਰਿਹਾ ਹੈ ਔਰ ਸਾਰੇ ਭੈਣਾਂ ਨੂੰ ਰੱਖੜੀ ਦੀ ਬਹੁਤ ਬਹੁਤ ਵਧਾਈਆਂ। ਔਰ ਇਹ ਰੱਖੜੀ ਦਾ ਤਿਉਹਾਰ ਜਿਹੜਾ ਹੈਗਾ ਆਪਣੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੀ ਵੀ ਭੈਣ ਕਿੱਥੇ ਬੈਠੀ ਹੈ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਨੇ, ਆਪਣਾ ਕਿੱਥੇ ਵੀ ਬੈਠੀਆਂ, ਉਹਨਾਂ ਨੂੰ ਤਿਉਹਾਰ ਮਨਾਉਣਾ ਚਾਹੀਦਾ, ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ। ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ।
ਰੱਖੜੀ ਦਾ ਤਿਉਹਾਰ ਸਾਵਣ ਦੇ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਇਹ ਬਹੁਤ ਹੀ ਇੱਕ ਪਵਿੱਤਰ ਤਿਉਹਾਰ ਹੈ। ਭੈਣਾਂ ਆਪਣੇ ਭਾਈ ਦੇ ਕਲਾਈ 'ਤੇ ਰਾਖੀ ਬੰਨ੍ਹ ਕੇ ਉਹਨਾਂ ਤੋਂ ਰਕਸ਼ਾ ਦਾ ਵਾਅਦਾ ਲੈਂਦੀਆਂ ਔਰ ਉਹਨਾਂ ਦੀ ਲੰਬੀ ਉਮਰ ਲਈ ਕਾਮਨਾ ਕਰਦੀਆਂ। ਇਹ ਸ਼ੁਰੂ ਤੋਂ ਹੀ ਤਿਉਹਾਰ ਚੱਲਿਆ ਆ ਰਿਹਾ। ਪਹਿਲੇ ਤਾਂ ਸਿੰਪਲ ਮੌਲੀ ਦਾ ਧਾਗਾ ਬੰਨ੍ਹ ਕੇ ਭੈਣਾਂ ਤਿਉਹਾਰ ਮਨਾ ਲੈਂਦੀਆਂ ਸੀ। ਅੱਜ ਕੱਲ੍ਹ ਜਿਵੇਂ ਜਿਵੇਂ ਵਧੀ ਜਾ ਰਿਹਾ ਹੈ, ਸਾਰਾ ਅਪਗ੍ਰੇਡ ਹੋਈ ਜਾ ਰਿਹਾ। ਹੁਣ ਬਹੁਤ ਤਰ੍ਹਾਂ ਦੀਆਂ ਫੈਂਸੀ ਰਾਖੀਆਂ ਤਿਉਹਾਰਾਂ 'ਤੇ ਅਵੇਲੇਬਲ ਹੈ ਬਾਜ਼ਾਰ 'ਚ। ਉਹ ਲੈਣ ਜਾਂਦੀਆਂ, ਸ਼ੋਪਿੰਗ ਕਰਦੀਆਂ, ਬੜੇ ਚਾਅ ਨਾਲ ਆਪਣੇ ਭਰਾਵਾਂ ਲਈ ਇੱਕ ਚੁਣ ਚੁਣ ਕੇ ਇੱਕ ਇੱਕ ਰਾਖੀ ਦਾ ਲੈ ਕੇ ਆਉਂਦੀਆਂ। ਮਿਠਾਈ, ਚੋਕਲੇਟਸ, ਹਰ ਚੀਜ਼ ਅੱਗੇ ਅੱਗੇ ਵਧੀ ਜਾ ਰਹੀ ਹੈ, ਉੱਦਾਂ ਹੀ ਤਿਉਹਾਰ ਮਨਾਇਆ ਜਾ ਰਿਹਾ ਅੱਜ ਕੱਲ੍ਹ। ਖੁਸ਼ੀ।
ਹਾਂਜੀ, ਮੈਂ ਪਹਿਲਾਂ ਤਾਂ ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਅਤੇ ਜਿਹੜਾ ਇਹ ਭਾਈ ਅਤੇ ਭੈਣ ਦੇ ਤਿਉਹਾਰ ਹੈ ਰਕਸ਼ਾ ਬੰਧਨ, ਇਹ ਮਤਲਬ ਇੱਕ ਭੈਣ ਆਪਣੇ ਭਰਾ ਦੀ ਲੰਬੀ ਉਮਰ ਲਈ ਰਕਸ਼ਾ ਬੰਧਨ ਮਨਾਉਂਦੀ ਹੈ ਅਤੇ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ। ਪਰ ਅੱਜ ਕੱਲ੍ਹ ਇਹ ਜਿਹੜਾ ਤਿਉਹਾਰ ਹੈ ਦੇਸ਼ ਵਿਦੇਸ਼ ਦੇ ਵਿੱਚ ਵੀ ਬੜੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਭੈਣ ਭਰਾ WhatsApp ਰਾਹੀਂ, ਵੀਡੀਓ ਕਾਲ ਰਾਹੀਂ ਇੱਕ ਦੂਜੇ ਨਾਲ ਰੱਖੜੀ ਬੰਨ੍ਹਦੇ ਨੇ WhatsApp 'ਤੇ, ਵੀਡੀਓ ਕਾਲ 'ਤੇ, WhatsApp 'ਤੇ। ਅਤੇ ਮੈਂ ਸਭ ਨੂੰ ਇਹੀ ਮਤਲਬ ਕਿ ਆਪਣੇ ਮਨੋਂ ਪ੍ਰੇਅਰ ਕਰਦੀ ਹਾਂ ਕਿ ਪਰਮਾਤਮਾ ਜਿਹੜਾ ਸਭ ਦੇ ਭੈਣ ਭਾਈ ਨੂੰ ਸਲਾਮਤ ਰੱਖੇ ਅਤੇ ਜਿਹੜਾ ਕੱਲ੍ਹ ਇਹ ਰੱਖੜੀ ਦਾ ਤਿਉਹਾਰ ਹੈ ਆਉਣ ਵਾਲਾ, ਅਸੀਂ ਸਾਰੇ ਬੜੇ ਧੂਮ ਧਾਮ ਨਾਲ ਅਤੇ ਖੁਸ਼ੀਆਂ ਨਾਲ ਮਨਾਈਏ।